ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਆ ਬੇਨਤੀ ਕੀਤੀ ਜਾਂਦੀ ਹੈ, ਪਿੰਡ ਰਾਏਖਾਨੇ, ਡਿਸਟ੍ਰਿਕਟ ਬਠਿੰਡਾ ਜੀ। ਇੱਥੇ ਜੰਗਲੀ ਸੂਰ ਆ ਗਏ ਜੀ। ਇਹ ਮੇਰੇ ਵੀਰ ਨੇ, ਸੁਖਜੀਤ ਸਿੰਘ ਨੇ ਵੀ ਫੇਸਬੁੱਕ ਤੇ ਪਾਈ ਹੋਈ ਹੈ ਜੀ ਇਹ ਵੀਡੀਓ। ਤੇ ਬਹੁਤ ਜ਼ਿਆਦਾ ਨੁਕਸਾਨ ਕਰ ਗਏ ਜੀ। ਪਸ਼ੂਆਂ ਦੇ ਵੀ ਦੰਦੀਆਂ ਵੱਢੀਆਂ, ਇੱਕ ਉਹ ਬੰਦੇ ਦੇ ਵੀ ਦੰਦੀਆਂ ਵੱਢੀਆਂ ਜੀ। ਉਹਨੂੰ ਟੀਕੇ ਵੀ ਲਵਾਉਣੇ ਪਏ ਆ ਆਪਣੇ ਹਲਕਾ ਵਾਲੇ ਜੀ। ਤੇ ਇਹ ਆਪਣੇ ਇੱਧਰ ਹੁਣ ਜਿਵੇਂ ਆਪਣੇ ਸਾਡੇ ਪਿੰਡ ਵੀ ਡਰੇਨ ਹੈਗੀ, ਮੈਂ ਤਾਂ ਪਾ ਰਿਹਾ, ਪਿੰਡ ਦਾਨ ਸਿੰਘ ਵਾਲੇ ਜਿਵੇਂ ਡਰੇਨ ਹੈ, ਵੀ ਇਹ ਹੌਲੀ ਹੌਲੀ ਕਹਿੰਦੇ ਡਰੇਨਾਂ ਨੂੰ ਆ ਰਹੇ ਆ ਜੀ। ਇਹ ਆਪਦੇ ਘੋਰਨੇ ਬਣਾ ਲੈਂਦੇ ਆ। ਇਹ ਇੰਨੀ ਸਪੀਡ ਹੈ ਇਹਨਾਂ ਦੀ, ਨਾ ਇਹਨਾਂ ਦੇ ਕੋਈ ਬੰਦਾ ਸੋਟੀ ਮਾਰ ਸਕਦਾ, ਕੁਛ ਨਹੀਂ ਕਰ ਸਕਦਾ। ਸਪੀਡ ਨਾਲ ਆ ਕੇ ਬੰਦੇ ਦੇ ਤੇ ਦੰਦੀ ਵੱਢ ਜਾਂਦੇ ਜੀ। ਤੇ ਬਚਾਅ ਰੱਖਿਓ, ਆਪਦੇ ਜਵਾਕਾਂ ਦਾ ਰੱਖੋ ਜੀ। ਇਹ ਉਹਨਾਂ ਦੇ ਘਰੇ ਵੜ ਗਏ ਜੀ। ਇੱਕ ਉਹਨਾਂ ਦੇ ਪਿੰਡ ਰਾਏਖਾਨੇ ਦੇ ਵਿੱਚ ਕਈ ਗਲੀਆਂ ਦੇ ਵਿੱਚ ਵੀ ਵੇਖੇ ਗਏ ਜੀ ਇਹ। ਤੇ ਰਾਤ ਨੂੰ ਮੰਨ ਲਓ ਵੀ ਇਹ ਆਉਂਦੇ ਆ, ਅਟੈਕ ਕਰਦੇ ਆ, ਤੇ ਸਵੇਰੇ ਇਹ ਆਪਦਾ ਉੱਥੇ ਨਾ ਉਹਨਾਂ ਦੇ ਇੱਕ, ਮੰਨ ਲਓ ਜਿਵੇਂ ਆਪਾਂ ਕਹਿ ਦਈਏ ਡਰੇਨ ਦੇ ਵਿੱਚ ਘੋਰਨੇ ਬਣੇ ਹੋਏ ਆ ਜੀ। ਬਹੁਤ ਡੂੰਘੀਆਂ ਖੱਡਾਂ, ਉਹਨਾਂ ਖੱਡਾਂ ਦਾ ਪਤਾ ਵੀ ਨਹੀਂ ਲੱਗਦਾ ਵੀ ਕਿੱਥੋਂ ਤੱਕ ਖੱਡਾਂ ਜੀ। ਉਹ ਖੱਡਾਂ 'ਚ ਵੜ ਜਾਂਦੇ ਆ, ਮਤਲਬ ਨਹੀਂ ਲੱਗਦਾ ਜੀ, ਉਹ ਪਤਾ ਹੀ ਲੱਗ ਜੇ ਵੀ ਕਿੱਥੇ ਬੈਠੇ ਆ। ਤੇ ਵਾਹਵਾ ਇਕੱਠੇ ਆਉਂਦੇ ਆ। ਇਹ ਕੁਦਰਤੀ ਇੱਕ ਆਇਆ ਜੀ, ਜੇ ਕਿਤੇ ਚਾਰ ਪੰਜ ਆ ਜਾਣ ਤਾਂ ਹੋ ਸਕਦਾ ਵੀ ਬਾਹਲਾ ਹੀ ਮਾੜਾ ਕੰਮ ਹੋ ਜੇ, ਵੀ ਜ਼ਿਆਦਾ ਅਟੈਕ ਕਰ ਜਾਣ। ਤੇ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਜੋ ਇੱਥੇ ਜਿਨ੍ਹਾਂ ਦੇ ਨੇੜੇ ਦੀ ਡਰੇਨ ਟੱਪਦੀ ਆ ਜਾਂ ਕੋਈ ਮੰਨ ਲਓ ਜਿਵੇਂ ਆਪਾਂ ਕਹਿ ਦਈਏ ਕੋਈ ਟਿੱਬੇ ਆ, ਵੀ ਉੱਥੇ ਆ ਕੇ ਰਹਿਣ ਲੱਗ ਪਏ ਜੀ ਇਹ। ਤੇ ਵੀ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ। ਤੇ ਉਹਨਾਂ ਨੇ ਵੀ ਮੰਨ ਲਓ ਵੀ ਦੇਖਿਆ ਵੀ ਆਪਾਂ ਕਿਵੇਂ ਕਰਗੇ ਜੀ ਹੱਲ, ਉਹਨਾਂ ਦਾ ਪਿੰਡ ਵਾਲੇ ਕਰੀ ਜਾਂਦੇ ਆ, ਪਰ ਪਸ਼ੂਆਂ ਦਾ ਵੀ ਨੁਕਸਾਨ ਕਰ ਗਏ, ਪਸ਼ੂਆਂ ਦੇ ਥਣਾਂ ਤੇ ਦੰਦੀਆਂ ਵੱਢ ਗਏ ਜੀ ਇਹ। ਤੇ ਤੁਸੀਂ ਟੈਗ 'ਚ ਦੇਖਿਓ, ਜਿਵੇਂ ਵੱਛੀ ਦੇ ਮਗਰ ਪੈ ਗਈ ਜਾ ਕੇ, ਵੱਛੀ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ। ਫਿਰ ਗਾਂ ਵੀ ਭੱਜ ਕੇ ਗਈ ਉਧਰ ਨੂੰ, ਜਦੋਂ ਗਾਂ ਦੇ ਮੰਨ ਲਓ ਵੀ ਅਟੈਕ ਕੀਤਾ ਜਾ ਕੇ, ਗਾਂ ਦਾ ਕਿੱਲਾ ਪੱਟਿਆ ਗਿਆ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜੀ ਮੈਂ। ਤੇ ਆ ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਓ ਕਿਵੇਂ ਕਿਵੇਂ ਅਟੈਕ ਹੁੰਦਾ ਜੀ। ਪਹਿਲਾਂ ਇੱਕ ਮਾਤਾ ਜੀ ਆਏ, ਫਿਰ ਇੱਕ ਤੁਹਾਨੂੰ ਪਿੱਛੇ ਦਿਸੂਗਾ ਜੀ ਇੱਕ ਬੰਦਾ ਆ ਰਿਹਾ, ਮੁੜ ਕੇ ਉਹਦੇ ਤੇ ਭੱਜ ਕੇ ਅਟੈਕ ਕੀਤਾ ਜੀ। ਤੇ ਬਹੁਤ ਬੁਰੀ ਘਟਨਾ ਇਹ। ਤੇ ਬਾਕੀ ਤੁਸੀਂ ਵੇਖਿਓ ਵੀਡੀਓ ਨੂੰ ਪੂਰੀ ਗੌਰ ਨਾਲ। ਆ ਦੇਖੋ, ਗਾਂ ਵੀ ਭੱਜੀ ਫਿਰਦੀ ਹੈ। ਇਹ ਰਾਤ ਦੀ ਵੀਡੀਓ ਹੈ ਜੀ, ਕੈਮਰੇ ਲੱਗੇ ਹੋਏ ਸੀ, ਕੁਦਰਤੀ ਤਾਂ ਪਤਾ ਲੱਗਿਆ ਜੀ ਇਹ। ਹੁਣ ਉਹ ਫਿਰਦਾ ਗੇਟ ਕੋਲੇ ਫਿਰਦਾ ਜੀ, ਉਹ ਗੇਟ ਤੋਂ ਬਾਹਰ ਨਿਕਲ ਗਿਆ, ਉਹ ਉਸ ਗੇਟ ਦੇ ਨਾਲ ਫਿਰਦਾ ਜੀ। ਤੇ ਇਹਨਾਂ ਦੇ ਸੋਟੀ ਸਾਟੀ ਦਾ ਕੋਈ ਅਟੈਕ ਨਹੀਂ ਗਾ ਜੀ, ਸੋਟੀ ਸਾਟੀ ਨਾਲ ਆਪਾਂ ਕੁਛ ਨਹੀਂ ਕਰ ਸਕਦੇ ਜੀ ਇਹਨਾਂ ਨੂੰ। ਆਵੇ ਪਸ਼ੂ ਵੀ ਉਹਦੇ ਮਗਰ ਨੂੰ ਜਾਂਦੇ ਆ ਵੀ ਆਪਦਾ ਬਚਾਅ ਕਰਦੀ ਆ, ਆਪਦੇ ਜਿਹੜਾ ਗਾਂ ਦਾ ਵੱਛਾ ਜੀ, ਉਹਦਾ ਬਚਾਅ ਵਾਸਤੇ ਉਹਦੇ ਮਗਰ ਪੈਂਦੀ ਹੈ। ਉਹ ਹਜੇ ਵੀ ਗੇਟ ਕੋਲੇ ਖੜਾ ਹੀ ਆ ਉਸੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਉਹ ਫਿਰਦਾ ਜੀ ਗੇਟ ਕੋਲੇ ਹਜੇ ਵੀ, ਉਹ ਜਮਾਂ ਗੇਟ ਦੇ। ਉਹ ਨਾ ਜੀ ਟੱਪ ਕੇ ਆਇਆ ਕੰਧ ਤੋਂ। ਹੁਣ ਉਹਨੂੰ ਕੰਧ ਟੱਪਣ ਦਾ ਧਿਆਨ ਨਹੀਂ ਰਿਹਾ ਮੈਂ ਕਿੱਥੋਂ ਦੀ ਟੱਪ ਕੇ ਜਾਵਾਂ ਜੀ। ਉਹ ਆ ਗਿਆ ਫੇਰ ਜੀ। ਇਹ ਉਹ ਦੇਖੋ, ਉਹ ਮਾਤਾ ਦੇ ਫੇਰ ਅਟੈਕ ਕੀਤਾ ਜੀ ਉਹਨੇ। ਇਹ ਹੁਣ ਉਹ ਪਰੇ ਗਿਆ ਜੀ ਉਧਰ, ਜਿੱਧਰ ਉਹਨਾਂ ਦਾ ਕੋਈ ਪਸ਼ੂ ਰੱਖਣ ਨੂੰ ਮੰਨ ਲਓ ਬਣਾਇਆ ਹੋਇਆ ਜੀ ਬਰਾਂਡਾ। ਤੇ ਮਾਤਾ ਜੀ ਬਚ ਗਏ, ਪਰ ਉਹ ਬੰਦੇ ਦੇ ਦੰਦੀ ਵੱਢ ਗਿਆ ਜੀ। ਇੰਨੀ ਜ਼ਿਆਦਾ ਸਪੀਡ ਨਾਲ ਆਉਂਦਾ ਹੈ, ਆਪਾਂ ਇੰਨੀ ਜ਼ਿਆਦਾ ਤਾਂ ਕੋਈ ਚੀਜ਼ ਵੀ ਨਹੀਂ ਭਜਾ ਸਕਦੇ ਜੀ। ਇਹ ਜੰਗਲੀ ਸੂਰ ਹੈ ਜੀ। ਆਹ ਦੇਖੋ, ਫੇਰ ਅਟੈਕ ਕੀਤਾ ਜੀ ਉਹਨੇ ਗਾਂ ਤੇ, ਆਹ ਭੱਜ ਗਏ ਸਾਰੇ ਪਸ਼ੂ ਜੀ। ਇਹ ਵੀਡੀਓ ਨੂੰ ਤੁਸੀਂ ਦੇਖੀ ਚੱਲੋ, ਪੂਰੇ ਧਿਆਨ ਨਾਲ ਦੇਖਿਓ ਕਿਵੇਂ ਸਪੀਡ ਨਾਲ ਆਉਂਦਾ ਹੈ। ਪਹਿਲਾਂ ਗਾਂ ਦੇ, ਫਿਰ ਵੱਛੇ ਦੇ ਮਗਰ ਪੈ ਗਿਆ ਜੀ, ਫਿਰ ਬੰਦੇ ਦੇ ਮਗਰ ਪੈ ਗਿਆ ਜੀ। ਇਹ ਘਟਨਾ ਜਿਹੜੀ ਪਿੰਡ ਰਾਏਖਾਨਾ, ਡਿਸਟ੍ਰਿਕਟ ਬਠਿੰਡਾ ਜੀ, ਉੱਥੋਂ ਮੇਰੇ ਵੀਰ ਸੁਖਜੀਤ ਸਿੰਘ ਨੇ ਭੇਜੀ ਹੈ ਜੀ। ਉਹਨਾਂ ਨੇ ਫੇਸਬੁੱਕ ਤੇ ਪਾਈ ਹੈ ਵੀ ਅਲਰਟ ਕਰਨ ਵਾਸਤੇ ਆਪਦੇ ਪਿੰਡ ਵਾਸੀਆਂ ਨੂੰ ਵੀ ਰਾਤ ਨੂੰ ਧਿਆਨ ਰੱਖਿਆ ਕਰੋ। ਉਹ ਇਸ ਮਕਸਦ ਤੇ ਉਹਨੇ ਵੀਡੀਓ ਪਾਈ ਹੈ ਵੀ ਬਚ ਕੇ ਰਹੋ ਜੀ ਇਹਨਾਂ ਤੋਂ, ਵੀ ਇਹ ਬਹੁਤ ਭੈੜੇ ਜੰਗਲੀ ਸੂਰ ਹੈ ਜੀ। ਇਹ ਗਰੁੱਪ 'ਚ ਹੀ ਬੈਠਣ ਲੱਗ ਗਏ, ਮੰਨ ਲਓ 15-15 ਵੀ ਇਕੱਠੇ ਹੋਣ ਲੱਗ ਗਏ ਜੀ। ਇਹ ਇੱਕ ਥਾਂ ਤੇ ਰਹਿੰਦੇ ਆ, ਇਹ ਕੁਦਰਤੀ ਇਕੱਲਾ ਆਇਆ ਜੀ। ਆਹ ਦੇਖੋ, ਫੇਰ ਅਟੈਕ ਕਰਦਾ ਜੀ ਇਹ, ਉਹ ਵੱਛੀ ਦੇ ਵਿਚਾਲ ਦੀ ਹੋ ਗਿਆ ਜੀ। ਪਸ਼ੂ ਭੱਜ ਗਏ ਕੁਦਰਤੀ ਜੀ। ਇਹ ਉਹ ਪਰੇ ਉਹ ਵੇਖੋ ਜੀ, ਵੱਛੀ ਤੇ ਕਰ ਗਿਆ ਹੁਣ ਅਟੈਕ। ਹੁਣ ਉਹਨੂੰ ਰਸਤਾ ਨਹੀਂ ਲੱਭ ਰਿਹਾ ਕਿੱਧਰ ਦੀ।